ਅਲੀ ਮੌਲਾ ਅਲੀ, ਅਲੀ ਮੌਲਾ, ਗੌਸ ਕੁਤਬ ਸਾਰੇ ਅਲੀ ਅਲੀ ਕਰਦੇ।
ਅਲੀ ਅਲੀ ਮੌਲਾ, ਅਲੀ ਅਲੀ ਮੌਲਾ, ਮੌਲਾ, ਗੌਸ ਕੁਤਬ ਸਾਰੇ ਅਲੀ ਅਲੀ ਕਰਦੇ।
ਹੁਕਮ ਅਲੀ ਦਾ ਚੱਲੇ ਅਸਮਾਨ ਉੱਤੇ, ਸੂਰਜ ਚੰਦ ਤਾਰੇ ਅਲੀ ਅਲੀ ਕਰਦੇ।
ਹੁਕਮ ਅਲੀ ਦਾ ਚੱਲੇ ਅਸਮਾਨ ਉੱਤੇ, ਸੂਰਜ ਚੰਦ ਤਾਰੇ ਅਲੀ ਅਲੀ ਕਰਦੇ।
ਵੱਖਰੀ ਜ਼ਮਾਨੇ ਵਿੱਚ ਸ਼ਾਨ ਮੌਲਾ ਅਲੀ ਦੀ, ਵੱਖਰੀ ਜ਼ਮਾਨੇ ਵਿੱਚ ਸ਼ਾਨ ਮੌਲਾ ਅਲੀ ਦੀ, ਤਾਈਓ ਸਾਰੀ ਦੁਨੀਆ ਗੁਲਾਮ ਮੌਲਾ ਅਲੀ ਦੀ।
ਓ ਵੱਖਰੀ ਜ਼ਮਾਨੇ ਵਿੱਚ ਸ਼ਾਨ ਮੌਲਾ ਅਲੀ ਦੀ, ਤਾਈਓ ਸਾਰੀ ਦੁਨੀਆ ਗੁਲਾਮ ਮੌਲਾ ਅਲੀ ਦੀ।
ਅਲੀ ਨਾਂ ਦੀ, ਅਲੀ ਨਾਂ ਦੀ ਧੁੰਮ ਸਾਰੇ ਜੱਗ ਵਿੱਚ ਪਈ ਏ, ਜਿਹਨੇ ਕਿਹਾ ਅਲੀ ਉਹਨੂੰ ਥੋੜ ਵੀ ਨਾ ਰਹੀ ਏ। ਕਰ ਲੈ ਵਜ਼ੀਫਾ ਸੁਬਹ ਸ਼ਾਮ ਬੰਦਿਆ,
ਕਰ ਲੈ ਵਜ਼ੀਫਾ ਸੁਬਹ ਸ਼ਾਮ ਬੰਦਿਆ, ਕਰ ਲੈ ਵਜ਼ੀਫਾ ਸੁਬਹ ਸ਼ਾਮ ਬੰਦਿਆ,
ਕਰ ਲੈ ਵਜ਼ੀਫਾ ਸੁਬਹ ਸ਼ਾਮ ਬੰਦਿਆ,
ਕਰ ਲੈ ਵਜ਼ੀਫਾ ਸੁਬਹ ਸ਼ਾਮ ਬੰਦਿਆ,
ਜਪ ਲੈ ਤੂੰ ਅਲੀ ਅਲੀ ਨਾਮ ਬੰਦਿਆ।
ਕਰ ਲੈ ਵਜ਼ੀਫਾ ਸੁਬਹ ਸ਼ਾਮ ਬੰਦਿਆ, ਜਪ ਲੈ ਤੂੰ ਅਲੀ ਅਲੀ ਨਾਮ।
ਮੌਲਾ ਅਲੀ, ਕਰ ਲੈ ਵਜ਼ੀਫਾ
ਸੁਬਹ ਸ਼ਾਮ ਬੰਦਿਆ, ਜਪ ਲੈ ਤੂੰ ਅਲੀ ਅਲੀ ਨਾਮ ਬੰਦਿਆ। ਵਜ਼ੀਫਾ ਸੁਬਹ ਸ਼ਾਮ ਬੰਦਿਆ, ਜਪ ਲੈ ਤੂੰ ਅਲੀ ਅਲੀ ਨਾਮ ਬੰਦਿਆ।
ਕਰ ਲੈ ਵਜ਼ੀਫਾ ਸੁਬਹ ਸ਼ਾਮ ਬੰਦਿਆ, ਕਰ ਲੈ ਵਜ਼ੀਫਾ ਸੁਬਹ ਸ਼ਾਮ ਬੰਦਿਆ, ਜਪ ਲੈ ਤੂੰ ਅਲੀ ਅਲੀ ਨਾਮ ਬੰਦਿਆ।
ਕਰ ਲੈ ਵਜ਼ੀਫਾ ਸੁਬਹ ਸ਼ਾਮ ਬੰਦਿਆ, ਜਪ ਲੈ ਤੂੰ ਅਲੀ ਅਲੀ ਨਾਮ ਬੰਦਿਆ।
ਕਰ ਲੈ ਵਜ਼ੀਫਾ ਸੁਬਹ ਸ਼ਾਮ ਬੰਦਿਆ, ਜਪ ਲੈ ਤੂੰ ਅਲੀ ਅਲੀ ਨਾਮ ਬੰਦਿਆ।
ਕਰ ਲੈ ਵਜ਼ੀਫਾ ਸੁਬਹ ਸ਼ਾਮ ਬੰਦਿਆ, ਜਪ ਲੈ ਤੂੰ ਅਲੀ ਅਲੀ ਨਾਮ ਬੰਦਿਆ।
ਅਲੀ ਹੱਕ ਦਾ ਇਮਾਮ, ਅਲੀ ਪੰਜ ਤਨ ਦੀ ਸ਼ਾਨ,
ਅਲੀ ਹੱਕ ਦਾ ਇਮਾਮ, ਅਲੀ ਪੰਜ ਤਨ ਦੀ ਸ਼ਾਨ,
ਅਲੀ ਹੱਕ ਦਾ ਇਮਾਮ, ਅਲੀ ਪੰਜ ਤਨ ਦੀ ਸ਼ਾਨ,
ਅਲੀ ਹੱਕ ਦਾ ਇਮਾਮ, ਅਲੀ ਪੰਜ ਤਨ ਦੀ ਸ਼ਾਨ।
ਪਿਆਰੇ ਨਬੀ ਦਿੱਤਾ ਹੈ ਪੈਗਾਮ ਬੰਦਿਆ,
ਪਿਆਰੇ ਨਬੀ ਦਿੱਤਾ ਹੈ ਬੰਦਿਆ,
ਪਿਆਰੇ ਨਬੀ ਦਿੱਤਾ ਹੈ ਪੈਗਾਮ ਬੰਦਿਆ,
ਪਿਆਰੇ ਨਬੀ ਦਿੱਤਾ ਹੈ ਪੈਗਾਮ ਬੰਦਿਆ,
ਜਪ ਲੈ ਤੂੰ ਅਲੀ ਅਲੀ ਨਾਮ ਬੰਦਿਆ।
ਪਿਆਰੇ ਨਬੀ ਦਿੱਤਾ ਹੈ ਪੈਗਾਮ ਬੰਦਿਆ, ਜਪ ਲੈ ਤੂੰ ਅਲੀ ਅਲੀ ਨਾਮ।
ਮੌਲਾ ਅਲੀ, ਪਿਆਰੇ ਨਬੀ ਦਿੱਤਾ ਹੈ ਪੈਗਾਮ ਬੰਦਿਆ, ਜਪ ਲੈ ਤੂੰ ਅਲੀ ਅਲੀ ਨਾਮ ਬੰਦਿਆ।
ਪਿਆਰੇ ਨਬੀ ਦਿੱਤਾ ਹੈ ਪੈਗਾਮ ਬੰਦਿਆ, ਜਪ ਲੈ ਤੂੰ ਅਲੀ ਅਲੀ ਨਾਮ ਬੰਦਿਆ।
ਦੋ ਜਗ ਤੇ ਵਲਾਇਤ ਹੈਦਰ ਦੀ, ਹਰ ਇੱਕ ਤੇ ਅਨਾਇਤ ਹੈਦਰ ਦੀ। 9 ਲੱਖ ਹੈ ਸਾਰਾ ਹੈਦਰ ਦਾ, 9 ਲੱਖ ਹੈ
ਸਾਰਾ ਹੈਦਰ ਦਾ,
ਕਾਬੇ ਚ ਵਲਾਇਤ ਹੈਦਰ ਦੀ।
ਪਿਆਰੇ ਨਬੀ ਦਿੱਤਾ ਹੈ ਪੈਗਾਮ ਬੰਦਿਆ, ਪਿਆਰੇ ਨਬੀ ਦਿੱਤਾ ਹੈ ਪੈਗਾਮ ਬੰਦਿਆ,
ਜਪ ਲੈ ਤੂੰ ਅਲੀ ਅਲੀ ਨਾਮ ਬੰਦਿਆ। ਹੱਕ।
ਦਿੱਤਾ ਹੈ ਪੈਗਾਮ ਬੰਦਿਆ,
ਜਪ ਲੈ ਤੂੰ ਅਲੀ ਅਲੀ ਨਾਮ ਬੰਦਿਆ,
ਪਿਆਰੇ ਨਬੀ ਦਿੱਤਾ ਹੈ ਪੈਗਾਮ ਬੰਦਿਆ, ਜਪ ਲੈ ਤੂੰ ਅਲੀ ਅਲੀ ਨਾਮ।
ਮੌਲਾ ਅਲੀ, ਪਿਆਰੇ ਨਬੀ ਦਿੱਤਾ ਹੈ ਪੈਗਾਮ ਬੰਦਿਆ, ਜਪ ਲੈ ਤੂੰ ਅਲੀ ਅਲੀ ਨਾਮ ਬੰਦਿਆ।
ਪਿਆਰੇ ਨਬੀ ਦਿੱਤਾ ਹੈ ਪੈਗਾਮ ਬੰਦਿਆ, ਜਪ ਲੈ ਤੂੰ ਅਲੀ ਅਲੀ ਨਾਮ ਬੰਦਿਆ।
ਜੇਕਰ ਚੱਲਿਆ ਔਖੀਆਂ ਮੰਜ਼ਲਾਂ ਨੂੰ,
ਜੇਕਰ ਚੱਲਿਆ ਔਖੀਆਂ ਮੰਜ਼ਿਲਾਂ ਨੂੰ,
ਜੇਕਰ ਚੱਲਿਆ ਔਖੀਆਂ ਮੰਜ਼ਲਾਂ ਨੂੰ,
ਜੇਕਰ ਚੱਲਿਆ ਔਖੀਆਂ ਮੰਜ਼ਿਲਾਂ ਨੂੰ,
ਵਿਰਦ ਦੱਸਾਂ ਮੈਂ ਇਹੋ ਪਕਾਈ ਜਾਵੀਂ,
ਦੱਸਾਂ ਮੈਂ ਇਹੋ ਪਕਾਈ ਜਾਵੀਂ,
ਵਿਰਦ ਦੱਸਾਂ ਮੈਂ ਇਹੋ ਪਕਾਈ ਜਾਵੀਂ,
ਦੱਸਾਂ ਮੈਂ ਇਹੋ ਪਕਾਈ ਜਾਵੀਂ,
ਵਿਰਦ ਦੱਸਾਂ ਮੈਂ ਇਹੋ ਪਕਾਈ ਜਾਵੀਂ।
ਦੱਸਾਂ ਮੈਂ ਇਹੋ ਪਕਾਈ ਜਾਵੀਂ।
ਸਾਡੇ ਪੰਜਾਬ ਪੁਲਿਸ ਪ੍ਰਸ਼ਾਸਨ ਦੇ ਲਈ ਇੱਕ ਪਿਆਰੀ ਜਿਹੀ ਤਾੜੀ ਹੋ ਜਾਵੇ, ਕਿਉਂਕਿ ਸਾਡੇ ਡੀਐਸਪੀ ਸਾਹਿਬ ਖਾਸ ਤੌਰ ਤੇ ਮਨਜੀਤ ਸਿੰਘ ਜੀ ਇਸ ਮੇਲੇ ਦੀ ਸ਼ਾਨ ਨੂੰ ਵਧਾਉਣ ਦੇ ਲਈ ਆਪਣੇ ਪੂਰੇ ਸਟਾਫ ਦੇ ਨਾਲ, ਕਿਉਂਕਿ ਇਹਨਾਂ ਤੋਂ ਬਿਨਾਂ ਅਸੀਂ ਜ਼ੀਰੋ ਹਾਂ, ਇਹਨਾਂ ਤੋਂ ਬਿਨਾਂ ਜ਼ੀਰੋ ਹਾਂ। ਜੇ ਇਹਨਾਂ ਦਾ ਸਹਾਰਾ ਨਾ ਹੋਵੇ ਤੇ ਹੁਣ ਨੂੰ ਕਦੀ ਹੁੱਲੜਬਾਜੀ ਹੋਈ ਹੁੰਦੀ। ਇਹ ਇਹਨਾਂ ਦੇ ਲਈ ਇੱਕ ਪਿਆਰੀ ਜਿਹੀ ਤਾੜੀ ਹੋ ਜਾਵੇ। ਬਹੁਤ ਅੱਛੇ ਇਨਸਾਨ ਨੇ ਔਰ ਬਹੁਤ ਹੀ ਪਿਆਰ ਹੈ ਵਿੱਕੀ ਸਾਈਂ ਜੀ ਦੇ ਨਾਲ। ਜੇਕਰ ਚੱਲਿਆ ਔਖੀਆਂ ਮੰਜ਼ਲਾਂ ਨੂੰ,
ਔਖੀਆਂ ਮੰਜ਼ਿਲਾਂ ਨੂੰ,
ਜੇਕਰ ਚੱਲਿਆ ਔਖੀਆਂ ਮੰਜ਼ਲਾਂ ਨੂੰ,
ਜੇਕਰ ਚੱਲਿਆ ਔਖੀਆਂ ਮੰਜ਼ਿਲਾਂ ਨੂੰ,
ਵਿਰਦ ਦੱਸਾਂ ਮੈਂ ਇਹੋ ਪਕਾਈ ਜਾਵੀਂ,
ਦੱਸਾਂ ਮੈਂ ਇਹੋ ਪਕਾਈ ਜਾਵੀਂ,
ਵਿਰਦ ਦੱਸਾਂ ਮੈਂ ਇਹੋ ਪਕਾਈ ਜਾਵੀਂ।
ਦੱਸਾਂ ਮੈਂ ਇਹੋ ਪਕਾਈ ਜਾਵੀਂ।
ਕੀ ਮਜਾਲ ਏ ਦੁਸ਼ਮਣ ਦੀ ਆਵੇ ਅੱਗੇ, ਕੀ ਮਜਾਲ ਏ,
ਆਵੇ ਅੱਗੇ,
ਕੀ ਮਜਾਲ ਏ ਦੁਸ਼ਮਣ ਦੀ ਆਵੇ ਅੱਗੇ,
ਕੀ ਮਜਾਲ ਏ ਦੁਸ਼ਮਣ
ਨਾਰਾ ਪੀਰ ਅਲੀ ਦਾ ਲਾਈ ਜਾਵੀਂ।
ਪਿਆਰੇ ਨਬੀ ਦਿੱਤਾ ਹੈ ਪੈਗਾਮ ਬੰਦਿਆ,
ਪਿਆਰੇ ਨਬੀ ਦਿੱਤਾ ਹੈ ਪੈਗਾਮ ਬੰਦਿਆ, ਜਪ ਲੈ ਤੂੰ ਅਲੀ ਅਲੀ ਨਾਮ ਬੰਦਿਆ। ਪਿਆਰੇ ਨਬੀ
ਦਿੱਤਾ ਹੈ ਪੈਗਾਮ ਬੰਦਿਆ, ਜਪ ਲੈ ਤੂੰ ਅਲੀ ਅਲੀ ਨਾਮ ਬੰਦਿਆ।
ਪਿਆਰੇ ਨਬੀ ਦਿੱਤਾ ਹੈ ਪੈਗਾਮ ਬੰਦਿਆ, ਜਪ ਲੈ ਤੂੰ ਅਲੀ ਅਲੀ ਨਾਮ ਬੰਦਿਆ।
ਪਿਆਰੇ ਨਬੀ ਦਿੱਤਾ ਹੈ ਪੈਗਾਮ ਬੰਦਿਆ, ਜਪ ਲੈ ਤੂੰ ਅਲੀ ਅਲੀ ਨਾਮ ਬੰਦਿਆ।
ਸਾਡੇ ਅੰਬਾਲੇ ਤੋਂ ਝੰਡੀਆਂ ਵਾਲੀ ਸਰਕਾਰ ਦੇ ਦਰਬਾਰ ਤੋਂ ਸਾਈਂ ਜੀ ਆਏ ਨੇ ਔਰ ਸਾਡੇ ਪਿਆਰਾ ਬਾਬਾ ਜੀ ਝੰਡੀ ਪੀਰ ਦਰਬਾਰ ਤੋਂ। ਇਹ ਜਿੰਨੇ ਵੀ ਦਰਬਾਰ ਨੇ, ਇਹਨਾਂ ਦੇ ਮੁਕਾਮ ਜਿਹੜੇ ਕਾਇਮ ਨੇ ਨਾ, ਉਹ ਵੀ ਕਿਸੇ ਗੱਲ ਤੇ ਕਾਇਮ ਨੇ। ਜਿੰਨੇ ਵੀ ਸਿਲਸਿਲੇ ਨੇ, ਭਾਵੇਂ ਉਹ ਕਾਦਰੀ ਖਾਨਦਾਨ ਸਿਲਸਿਲਾ ਨੌਸ਼ਾਹੀਏ ਹੋਣ, ਚਿਸ਼ਤੀਏ ਹੋਣ, ਸਾਬਰੀ ਹੋਣ, ਕਦੂਸੀ ਹੋਣ, ਨਕਸ਼ਬੰਦੀ ਹੋਣ, ਇਹ ਜਿੰਨੇ ਵੀ ਸਿਲਸਿਲੇ ਨੇ ਕਿੱਥੋਂ ਸ਼ੁਰੂ ਹੁੰਦੇ ਨੇ? ਪੰਜਤਨ ਪਾਕ ਤੋਂ, ਮੌਲਾ ਅਲੀ ਸਰਕਾਰ ਤੋਂ। ਜਰਾ ਗੌਰ ਫਰਮਾਇਓ, ਕਿਹਨਾਂ ਕਿਹਨਾਂ ਦੇ ਉੱਤੇ ਕਰਮ ਹੈ ਸਰਕਾਰ ਦਾ। ਗੌਸ ਪਾਕ ਉੱਤੇ ਫੈਜ਼ ਅਲੀ ਦਾ ਏ,
ਪਾਕ ਉੱਤੇ ਫੈਜ਼ ਅਲੀ ਦਾ ਏ,
ਗੌਸ ਪਾਕ ਉੱਤੇ ਫੈਜ਼ ਅਲੀ ਦਾ ਏ,
ਪਾਕ ਉੱਤੇ ਫੈਜ਼ ਅਲੀ ਦਾ ਏ,
ਫੈਜ਼ ਪਾਕ ਮੁਹੰਮਦ ਦਾ ਅਲੀ ਉੱਤੇ,
ਪਾਕ ਮੁਹੰਮਦ ਦਾ ਅਲੀ ਉੱਤੇ,
ਫੈਜ਼ ਪਾਕ ਮੁਹੰਮਦ ਦਾ ਅਲੀ ਉੱਤੇ,
ਪਾਕ ਮੁਹੰਮਦ ਦਾ ਅਲੀ ਉੱਤੇ,
ਫੈਜ਼ ਅਲੀ ਦਾ ਦਾਤਾ ਹਜਵੇਰੀ ਉੱਤੇ,
ਅਲੀ ਦਾ ਦਾਤਾ ਹਜਵੇਰੀ ਉੱਤੇ,
ਫੈਜ਼ ਅਲੀ ਦਾ ਦਾਤਾ ਹਜਵੇਰੀ ਉੱਤੇ,
ਅਲੀ ਦਾ ਦਾਤਾ ਹਜਵੇਰੀ ਉੱਤੇ,
ਬਗਦਾਦ ਉੱਤੇ ਅਜਮੇਰ ਉੱਤੇ,
ਬਗਦਾਦ ਉੱਤੇ ਅਜਮੇਰ ਉੱਤੇ,
ਬਗਦਾਦ ਉੱਤੇ ਅਜਮੇਰ ਉੱਤੇ,
ਬਗਦਾਦ ਉੱਤੇ ਅਜਮੇਰ ਉੱਤੇ,
ਬਾਝੋਂ ਮੋਹਰ ਅਲੀ ਸਰਦਾਰ ਹਰਗਿਜ਼,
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 ਹੁੰਦਾ ਕਰਮ ਨਹੀਂ ਕਿਸੇ ਵਲੀ ਉੱਤੇ।
ਪਿਆਰੇ ਨਬੀ ਦਿੱਤਾ ਹੈ ਪੈਗਾਮ ਬੰਦਿਆ,
ਪਿਆਰੇ ਨਬੀ ਦਿੱਤਾ ਹੈ ਪੈਗਾਮ ਬੰਦਿਆ, ਜਪ ਲੈ ਤੂੰ ਅਲੀ ਅਲੀ ਨਾਮ ਬੰਦਿਆ।
ਪਿਆਰੇ ਨਬੀ ਦਿੱਤਾ ਹੈ ਪੈਗਾਮ ਬੰਦਿਆ, ਜਪ ਲੈ ਤੂੰ ਅਲੀ ਅਲੀ ਨਾਮ ਬੰਦਿਆ। ਪਿਆਰੇ ਨਬੀ ਦਿੱਤਾ ਹੈ ਪੈਗਾਮ ਬੰਦਿਆ, ਜਪ ਲੈ ਤੂੰ ਅਲੀ ਅਲੀ ਨਾਮ ਬੰਦਿਆ।
ਪਿਆਰੇ ਨਬੀ ਦਿੱਤਾ ਹੈ ਪੈਗਾਮ ਬੰਦਿਆ, ਜਪ ਲੈ ਤੂੰ ਅਲੀ ਅਲੀ ਨਾਮ ਬੰਦਿਆ। ਜਰਾ ਗੌਰ ਫਰਮਾਇਓ, ਬਣ ਜਾ ਮਲੰਗ, ਬਣ ਜਾ ਮਲੰਗ ਯਾਰਾ ਹੈਦਰੇ ਕਰਾਰ ਦਾ,
ਮਲੰਗ ਯਾਰਾ ਹੈਦਰ ਕਰਾਰ ਦਾ,
ਬਣ ਜਾ ਮਲੰਗ ਯਾਰਾ ਹੈਦਰੇ ਕਰਾਰ ਦਾ,
ਮਲੰਗ ਯਾਰਾ ਹੈਦਰ ਕਰਾਰ ਦਾ,
ਉੱਚਾ ਘਰਾਣਾ, ਉੱਚਾ ਘਰਾਣਾ ਮੌਲਾ ਅਲੀ ਸਰਕਾਰ ਦਾ।
ਪਿਆਰੇ ਨਬੀ ਦਿੱਤਾ ਹੈ ਪੈਗਾਮ ਬੰਦਿਆ, ਪਿਆਰੇ ਨਬੀ ਦਿੱਤਾ ਹੈ ਪੈਗਾਮ ਬੰਦਿਆ,
ਅਲੀ ਅਲੀ ਨਾਮ ਬੰਦਿਆ। ਹੱਕ
ਪਿਆਰੇ ਨਬੀ ਦਿੱਤਾ ਹੈ ਪੈਗਾਮ ਬੰਦਿਆ, ਜਪ ਲੈ ਤੂੰ ਅਲੀ ਅਲੀ ਨਾਮ।
ਮੌਲਾ ਅਲੀ, ਪਿਆਰੇ ਨਬੀ ਦਿੱਤਾ ਹੈ ਪੈਗਾਮ ਬੰਦਿਆ, ਜਪ ਲੈ ਤੂੰ ਅਲੀ ਅਲੀ ਨਾਮ ਬੰਦਿਆ।
ਪਿਆਰੇ ਨਬੀ ਦਿੱਤਾ ਹੈ ਪੈਗਾਮ ਬੰਦਿਆ, ਜਪ ਲੈ ਤੂੰ ਅਲੀ ਅਲੀ ਨਾਮ ਬੰਦਿਆ।
ਮਨ ਕੁਨ ਤੋਂ ਮੌਲਾ ਨੂੰ ਰੌਲਾ ਨਾ ਜਾਣੀ, ਮਨ ਕੁਨ ਤੋਂ ਮੌਲਾ ਨੂੰ ਰੌਲਾ ਨਾ ਜਾਣੀ, ਕਿਸੇ ਝੂਠੇ ਮੌਲਾ ਨੂੰ ਮੌਲਾ ਨਾ ਜਾਣੀ। ਮਨ ਕੁਨ ਤੋਂ ਮੌਲਾ ਨੂੰ ਰੌਲਾ ਨਾ ਜਾਣੀ, ਕਿਸੇ ਝੂਠੇ ਮੌਲਾ ਨੂੰ ਮੌਲਾ ਨਾ ਜਾਣੀ। ਹਜ਼ੂਰ, ਅੱਜ ਕੱਲ੍ਹ ਜਿਹੜਾ ਇਹ ਸਿਸਟਮ ਚੱਲਦਾ ਆ ਰਿਹਾ, ਕਈਆਂ ਨੂੰ ਮੇਰੀ ਗੱਲ ਬੁਰੀ ਲੱਗੂਗੀ, ਬੁਰੀ ਲੱਗਣੀ ਹੈ, ਦਿਲ ਦੁਖਣਾ, ਕਿਉਂਕਿ ਹਰ ਕੈਟਾਗਰੀ ਦਾ ਬੰਦਾ ਮਿਲਦਾ ਇਸ ਸੰਸਾਰ ਦੇ ਵਿੱਚ, ਮਹੰਤ ਵੀ, ਠਗੰਤ ਵੀ, ਸੰਤ ਵੀ, ਮਹੰਤ ਵੀ, ਸੰਤ ਵੀ, ਠਗੰਤ ਵੀ, ਹਰ ਕੈਟਾਗਰੀ ਦਾ ਬੰਦਾ ਮਿਲਦਾ ਹੈ। ਔਰ ਜਿਹਨੇ ਆਪਣੇ ਪੀਰੋ ਮੁਰਸ਼ਿਦ ਤੋਂ ਤਨ ਮਨ ਵਾਰਿਆ, ਕਹਿੰਦੇ ਮਿਟਾ ਦੇ ਆਪਣੀ ਹਸਤੀ ਕੋ ਅਗਰ ਕੁਛ ਮਰਤਬਾ ਚਾਹੇ, ਦਾਨਾ ਖਾਕ ਮੇਂ ਮਿਲਕੇ ਗੁਲੇ ਗੁਲਜ਼ਾਰ ਹੋਤਾ ਹੈ। ਆਪਣੇ ਆਪ ਨੂੰ ਮਿਟਾਉਣਾ ਪੈਂਦਾ ਹੈ।
ਹਲੇ
ਤੇ ਜਿਹੜਾ ਸੂਈ ਦੇ ਨੱਕੇ ਚ ਨੂੰ ਲੰਘ ਜਾਂਦਾ ਨਾ, ਉਹ ਫਿਰ ਭਵਸਾਗਰ ਪਾਰ ਹੋ ਜਾਂਦਾ,
ਉਸਤਾਦ ਜੀ
ਉਹ ਭਵਸਾਗਰ ਪਾਰ ਹੋ ਜਾਂਦਾ।
ਥੋੜਾ ਥੋੜਾ ਪਿੱਛੇ ਪਿੱਛੇ ਹੋ ਜਾਓ ਭਾਜੀ, ਥੋੜਾ ਥੋੜਾ ਹੋ ਜਾਓ ਯਾਰ, ਬੜੇ ਸਾਈਂ ਲੋਕ ਆ ਰਹੇ ਬਾਹਰੋਂ।
ਖਲੀ ਜੀ ਥੋੜਾ ਨਹੀਂ, ਸਾਰਾ ਹੀ ਹੋਣਾ ਪੈਣਾ ਪਿੱਛੇ ਨੂੰ।
ਚਲੋ ਕੋਈ ਨਹੀਂ, ਥੋੜਾ ਥੋੜਾ ਕਰਾ ਦਿਓ,
ਮਾਲਕ ਦੀ ਦੁਆ ਸਦਕਾ ਜਿੰਨੇ ਵੀ ਪੰਜਾਬ ਦੇ ਡੇਰੇ ਨੇ ਸਾਰੇ ਫਕੀਰ ਆ ਰਹੇ ਨੇ।
ਥੋੜਾ ਥੋੜਾ ਪਿੱਛੇ ਹੋ ਜਾਓ ਬਾਈ। ਇੱਧਰ ਵਾਲੇ ਵੀ ਆ ਇੰਨਾ ਕੁ ਰਸਤਾ ਖਾਲੀ ਕਰ ਦਿਓ ਜਿੱਥੇ ਸਰਾਣੇ ਲੱਗੀ, ਇਹਦੇ ਪਿੱਛੇ ਆ ਜਾਓ ਬਸ, ਆ ਜਾਓ।
ਖਾਨ ਉੱਪਰ ਆਇਓ। ਔਰ ਮੈਂ ਗੱਲ ਕਰ ਰਿਹਾ ਸੀ ਇਸ ਸਿਲਸਿਲਿਆਂ ਦੀ, ਪੀਰੀ ਫਕੀਰੀ ਦੀ ਲਾਈਨ ਜਿਹੜੀਆਂ ਜਾਤ ਮੁਰਸ਼ਿਦ ਵਾਲੀਆਂ ਹੋ ਜਾਂਦੀਆਂ ਨੇ ਨਾ, ਭਾਵੇਂ ਉਹ ਫਕੀਰੀ ਵਾਲੀ ਲਾਈਨ ਹੈ, ਭਾਵੇਂ ਮਿਊਜ਼ੀਕਲ ਲਾਈਨ ਹੈ, ਜਿੰਨਾ ਚਿਰ ਤੁਸੀਂ ਕਿਸੇ ਦੇ ਹੁੰਦੇ ਨਹੀਂ ਨਾ, ਤੇ ਇੱਜ਼ਤ ਸ਼ੋਹਰਤ ਨਹੀਂ ਮਿਲਦੀ। ਆ ਮੇਰਾ ਛੋਟਾ ਭਰਾ ਏ, ਬੱਚਾ ਸਾਡਾ, ਇਹ ਮੇਰਾ ਸ਼ਾਗਿਰਦ ਹੈ ਔਰ ਮਾਲਕ ਦੀ ਦੁਆ ਸਦਕਾ ਇਹਦੇ ਗਾਣੇ ਇੰਨੇ ਹਿੱਟ ਹੋ ਚੁੱਕੇ ਨੇ। ਤੁਸੀਂ YouTube ਤੇ ਇਹਦੇ ਗਾਣੇ ਰਿਸਰਚ ਕਰੋਗੇ, ਬਹੁਤ ਹੀ ਅੱਛੇ ਅੱਛੇ ਆਰਟਿਸਟਾਂ ਨੇ ਇਹਨਾਂ ਦੇ ਗਾਣੇ ਗਾਏ ਨੇ ਔਰ ਆਪ ਵੀ ਬਹੁਤ ਸੁਰੀਲਾ ਗਾਉਂਦਾ ਹੈ। ਅੱਲਾਹ ਪਾਕ ਨੇ ਇਹਨੂੰ ਬਹੁਤ ਵੱਡਾ ਮੁਕਾਮ ਦੇਣਾ ਹੈ। ਔਰ ਹੁਣ ਇਹਨੇ ਆਪਣਾ ਨਾਮ ਥੋੜਾ ਚੇਂਜ ਕਰ ਲਿਆ, ਪਹਿਲਾਂ ਤਾਂ ਖਾਨ ਮੱਲਣ ਵਾਲਾ ਸੀ, ਹੁਣ ਦੁੱਲੇ ਦੇ ਨਾਂ ਤੇ ਜਾਣਾ ਜਾਂਦਾ ਹੈ। ਔਰ ਇਹਦੇ ਲਈ ਵੀ ਤੁਸੀਂ ਦੁਆ ਕਰਨੀ ਹੈ, ਜਿੰਨੇ ਵੀ ਫਕੀਰ ਲੋਕ ਆਏ, ਰਿਸ਼ਤੇਦਾਰ ਭੈਣ ਭਰਾ ਆਏ ਨੇ, ਸਾਰੇ ਦੁਆ ਕਰੋ ਇਹਦੇ ਹੱਕ 'ਚ ਕਿ ਅੱਲਾਹ ਪਾਕ ਇਹਨੂੰ ਵੀ ਕਾਮਯਾਬੀਆਂ ਦੇਵੇ। ਕਾਮਯਾਬੀ ਮਿਲਦੀ ਕਦੋਂ ਹੈ? ਮੈਂ ਪਹਿਲਾਂ ਆਖਿਆ ਕਿ ਮਿਟਾ ਦੇ ਆਪਣੀ ਹਸਤੀ ਕੋ ਅਗਰ ਕੁਛ ਮਰਤਬਾ ਚਾਹੇ। ਜਿਹੜੇ ਆਪਣੇ ਆਪਣੀ ਹਸਤੀ ਮਿਟਾ ਦਿੰਦੇ ਨੇ। ਜਦੋਂ ਹਸਤੀ ਬੰਦਾ ਮਿਟਾਉਂਦਾ ਨਾ, ਤਾਂ ਜਾ ਕੇ ਇਹ ਇੱਜ਼ਤਾਂ ਸ਼ੋਹਰਤਾਂ ਮਿਲਦੀਆਂ ਨੇ, ਤਾਂ ਇਹ ਫਕੀਰੀ ਵਾਲੀ ਲਾਈਨ ਆ ਨਾ ਜਿਹੜੀ, ਤਾਂ ਉਹਦੇ ਵਿੱਚ ਬੰਦਾ ਕਾਮਯਾਬ ਹੁੰਦਾ ਹੈ। ਤੇ ਜਿਹੜਾ ਅੱਜ ਇਹ ਇਕੱਠ ਹੋਇਆ, ਇਹਨਾਂ ਦੀ ਇਬਾਦਤ ਹੈ। ਜਰਾ ਗੌਰ ਫਰਮਾਇਓ। ਸੱਚੀ ਗੱਲ ਕਰਨੀ ਮੈਂ ਤੇ ਜਾਣਦਾ ਹਾਂ,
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 ਕੀਤਾ ਕਦੇ ਵੀ ਕਿਸੇ ਦਾ ਪੱਖ ਨਹੀਂ,
ਕੀਤਾ ਕਦੇ ਵੀ ਕਿਸੇ ਦਾ ਪੱਖ ਨਹੀਂ,
ਕੀਤਾ ਕਦੇ ਵੀ ਕਿਸੇ ਦਾ ਪੱਖ ਨਹੀਂ,
ਕੀਤਾ ਕਦੇ ਵੀ ਕਿਸੇ ਦਾ ਪੱਖ ਨਹੀਂ।
ਜਿਹੜੀ ਅੱਖ ਨੂੰ ਹੱਕ ਦਾ ਪਤਾ ਨਹੀਂ,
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 ਸਮਝੋ ਉਹ ਇਨਸਾਨ ਦੀ ਅੱਖ ਨਹੀਂ।
ਜੋ ਇਨਸਾਨ ਦੀ ਅੱਖ ਨਹੀਂ।
ਮੁਨਕਰ ਅਲੀ ਦਾ ਪੜ੍ਹੇ ਕੁਰਾਨ ਭਾਵੇਂ,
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 ਉਹਨੂੰ ਕੁਰਾਨ ਨੇ ਦੇਣਾ ਕੱਖ ਨਹੀਂ।
ਪਿਆਰੇ ਨਬੀ ਦਿੱਤਾ ਹੈ ਪੈਗਾਮ ਬੰਦਿਆ,
ਪਿਆਰੇ ਨਬੀ ਦਿੱਤਾ ਹੈ ਪੈਗਾਮ ਬੰਦਿਆਂ, ਜਪ ਲੈ ਤੂੰ ਅਲੀ ਅਲੀ ਨਾਮ ਬੰਦਿਆਂ।
ਪਿਆਰੇ ਨਬੀ ਦਿੱਤਾ ਹੈ ਪੈਗਾਮ ਬੰਦਿਆ, ਜਪ ਲੈ ਤੂੰ ਅਲੀ ਅਲੀ ਨਾਮ ਬੰਦਿਆ।
ਪਿਆਰੇ ਨਬੀ ਦਿੱਤਾ ਹੈ ਪੈਗਾਮ ਬੰਦਿਆਂ, ਜਪ ਲੈ ਤੂੰ ਅਲੀ ਅਲੀ ਨਾਮ ਬੰਦਿਆਂ। ਪਿਆਰੇ ਨਬੀ
ਪਿਆਰੇ ਨਬੀ ਦਿੱਤਾ ਹੈ ਪੈਗਾਮ ਬੰਦਿਆ, ਜਪ ਲੈ ਤੂੰ ਅਲੀ ਅਲੀ ਨਾਮ ਬੰਦਿਆ।
ਅਲੀ ਇਲਮ ਦੇ ਸ਼ਹਿਰ ਦਾ ਹੈ ਬੂਹਾ,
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 ਝੱਲਾ ਫੇਰ ਵੀ ਪਿਆ ਤਕਰਾਰ ਕਰਦਾ,
ਅੱਲਾ ਫੇਰ ਪਿਆ ਤਕਰਾਰ ਕਰਦਾ,
ਝੱਲਾ ਫੇਰ ਵੀ ਪਿਆ ਤਕਰਾਰ ਕਰਦਾ,
ਅੱਲਾ ਫੇਰ ਵੀ ਪਿਆ ਤਕਰਾਰ ਕਰਦਾ,
ਸੋਹਣਾ ਰੱਬ ਵੀ ਕਰਦਾ ਪਿਆਰ ਉਸ ਨੂੰ,
ਸੋਹਣਾ ਰੱਬ ਵੀ ਕਰਦਾ ਪਿਆਰ ਉਸ ਨੂੰ,
ਜਿਹੜਾ ਮੌਲਾ ਅਲੀ ਨੂੰ ਪਿਆਰ ਕਰਦਾ।
ਜਿਹੜਾ ਮੌਲਾ ਅਲੀ ਨੂੰ ਪਿਆਰ ਕਰਦਾ।
ਇਹ ਨਾਰਾ ਮਸਤ ਕਲੰਦਰਾਂ ਦਾ,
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 ਹਰ ਕੂਚੇ ਕੂਚੇ ਗਲੀ ਗਲੀ।
ਪਿਆਰੇ ਨਬੀ ਦਿੱਤਾ ਹੈ ਪੈਗਾਮ ਬੰਦਿਆ, ਪਿਆਰੇ ਨਬੀ ਦਿੱਤਾ ਹੈ ਪੈਗਾਮ ਬੰਦਿਆ,
ਜਪ ਲੈ ਤੂੰ ਅਲੀ ਅਲੀ ਨਾਮ ਬੰਦਿਆਂ। ਪਿਆਰੇ ਨਬੀ
ਦਿੱਤਾ ਹੈ ਪੈਗਾਮ ਬੰਦਿਆ, ਜਪ ਲੈ ਤੂੰ ਅਲੀ ਅਲੀ ਨਾਮ ਬੰਦਿਆ। ਪਿਆਰੇ ਨਬੀ ਦਿੱਤਾ ਹੈ ਪੈਗਾਮ ਬੰਦਿਆ, ਜਪ ਲੈ ਤੂੰ ਅਲੀ ਅਲੀ ਨਾਮ ਬੰਦਿਆ।
ਪੰਜ ਤਨ ਪਾਕ ਨੂੰ ਮੰਨੇ ਈਮਾਨ ਜਿਹੜਾ, ਨਿਕਲ ਉਹਦੇ ਈਮਾਨ ਚੋਂ ਵਲ ਜਾਂਦਾ। ਨਬੀ ਪਾਕ ਦੇ ਵੀਰ ਦਾ ਜ਼ਿਕਰ ਕਰਕੇ ਪਤਾ ਖੋਟੇ ਖਰੇ ਦਾ ਚੱਲ ਜਾਂਦਾ। ਕਦੇ ਤਾਜ ਸਿਕੰਦਰੀ ਨਹੀਂ ਮੰਗਦਾ,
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 ਜਿਹੜਾ ਮੌਲਾ ਦੇ ਰੰਗ ਵਿੱਚ ਰੰਗ ਜਾਂਦਾ।
ਪਿਆਰੇ ਨਬੀ ਦਿੱਤਾ ਹੈ ਪੈਗਾਮ ਬੰਦਿਆ, ਪਿਆਰੇ ਨਬੀ ਦਿੱਤਾ ਹੈ ਪੈਗਾਮ ਬੰਦਿਆ।
ਜਪ ਲੈ ਤੂੰ ਅਲੀ ਅਲੀ ਨਾਮ ਬੰਦਿਆਂ, ਹੱਕ ਪਿਆਰੇ ਨਬੀ
ਦਿੱਤਾ ਹੈ ਪੈਗਾਮ ਬੰਦਿਆ, ਜਪ ਲੈ ਤੂੰ ਅਲੀ ਅਲੀ ਨਾਮ ਬੰਦਿਆ।
ਸਾਡੇ ਪਟਿਆਲਾ ਦੀ ਸ਼ਾਨ ਸਿਮਰਨ ਮਾਈ ਜੀ ਤਸ਼ਰੀਫ ਫਰਮਾ ਨੇ, ਖੈਰ ਮਕਦਮ ਹੈ। ਔਰ ਤਮਾਮ ਜਿੰਨੇ ਵੀ ਫਕੀਰ ਲੋਕ ਤਸ਼ਰੀਫ ਫਰਮਾ, ਸਭ ਦਾ ਖੈਰ ਮਕਦਮ ਹੈ। ਔਰ ਅਲੀ ਮੁਸ਼ਕਿਲ ਕੁਸ਼ਾ ਦੇ ਦਰ ਉੱਤੇ,
ਅਲੀ ਮੁਸ਼ਕਿਲ ਕੁਸ਼ਾ ਦੇ ਦਰ ਉੱਤੇ,
ਜਿਹੜਾ ਆ ਗਿਆ ਮੁਸ਼ਕਿਲ ਆਸਾਨ ਹੋ ਗਈ,
ਜਿਹੜਾ ਆ ਗਿਆ ਮੁਸ਼ਕਿਲ ਆਸਾਨ ਹੋ ਗਈ,
ਜਿਹੜਾ ਆ ਗਿਆ ਮੁਸ਼ਕਿਲ ਆਸਾਨ ਹੋ ਗਈ,
ਜਿਹੜਾ ਆ ਗਿਆ ਮੁਸ਼ਕਿਲ ਆਸਾਨ ਹੋ ਗਈ।
ਨਾਰਾ ਪੀਰ ਅਲੀ ਦਾ ਲਾਇਆ ਜਿਹਨੇ,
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 ਫਤਿਹ ਉਸ ਨੂੰ ਵਿੱਚ ਮੈਦਾਨ ਹੋ ਗਈ।
ਪਿਆਰੇ ਨਬੀ ਦਿੱਤਾ ਹੈ ਪੈਗਾਮ ਬੰਦਿਆ,
ਪਿਆਰੇ ਨਬੀ ਦਿੱਤਾ ਹੈ ਪੈਗਾਮ ਬੰਦਿਆਂ, ਜਪ ਲੈ ਤੂੰ ਅਲੀ ਅਲੀ ਨਾਮ ਬੰਦਿਆਂ।
ਪਿਆਰੇ ਨਬੀ ਦਿੱਤਾ ਹੈ ਪੈਗਾਮ ਬੰਦਿਆ, ਜਪ ਲੈ ਤੂੰ ਅਲੀ ਅਲੀ ਨਾਮ ਬੰਦਿਆ। ਪਿਆਰੇ ਨਬੀ ਦਿੱਤਾ ਹੈ ਪੈਗਾਮ ਬੰਦਿਆ, ਜਪ ਲੈ ਤੂੰ ਅਲੀ ਅਲੀ ਨਾਮ।
ਮੌਲਾ ਅਲੀ, ਪਿਆਰੇ ਨਬੀ ਦਿੱਤਾ ਹੈ ਪੈਗਾਮ ਬੰਦਿਆਂ, ਜਪ ਲੈ ਤੂੰ ਅਲੀ ਅਲੀ ਨਾਮ ਬੰਦਿਆਂ। ਪਿਆਰੇ ਨਬੀ ਦਿੱਤਾ ਹੈ ਪੈਗਾਮ ਬੰਦਿਆਂ,
ਜਪ ਲੈ ਤੂੰ ਅਲੀ ਅਲੀ ਨਾਮ ਬੰਦਿਆ,
ਜਪ ਲੈ ਤੂੰ ਅਲੀ ਅਲੀ ਨਾਮ ਬੰਦਿਆਂ,
ਜਪ ਲੈ ਤੂੰ ਅਲੀ ਅਲੀ ਨਾਮ ਬੰਦਿਆ,
ਜਪ ਲੈ ਤੂੰ ਅਲੀ ਅਲੀ ਨਾਮ ਬੰਦਿਆਂ।